ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ 140 ਤੋਂ ਸ਼ੁਰੂ ਹੁੰਦਾ ਸ਼ਬਦ, 41 ਤੇ ਸੰਪੂਰਨਤਾ। ਅੱਗੇ ਸ਼ਬਦ ਹੋਰ ਵੀ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰਾਂਗੇ ਗੁਰੂ ਸਾਹਿਬ ਦੀ ਕਿਰਪਾ ਸਦਕਾ। ਜੋ ਸ਼ਲੋਕ ਮਹੱਲਾ ਪਹਿਲਾ ਦਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ, ਇਸ ਸ਼ਬਦ ਦੇ ਵਿੱਚੋਂ ਆਪਾਂ ਗੁਰੂ ਸਾਹਿਬ ਤੋਂ ਵਿਚਾਰ ਲੈਂਦੇ ਹਾਂ ਜੀ। ਕੀ ਕਹਿੰਦੇ ਆ ਸਤਿਗੁਰੂ? ਸਤਿਗੁਰੂ ਸਮਝਾਉਣਾ ਕਰਦੇ ਨੇ। ਸ਼ਲੋਕ ਮਹੱਲਾ ਪਹਿਲਾ। ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਮਹਾਰਾਜ ਕਹਿੰਦੇ ਨੇ, ਜਿਵੇਂ ਮੁਸਲਮਾਨ ਵੀਰ ਨਮਾਜ਼ ਕਰਦੇ ਨੇ, ਆਪਾਂ ਨਿਤਨੇਮ ਕਰਦੇ ਹਾਂ, ਹਿੰਦੂ ਵੀਰ ਆਪਦੇ ਧਰਮ ਗ੍ਰੰਥਾਂ ਮੁਤਾਬਕ ਉਸ ਪ੍ਰਭੂ ਪਰਮਾਤਮਾ ਦੀ ਉਸਤਤੀ ਕਰਦੇ ਨੇ। ਅੱਲਾ, ਰਾਮ, ਵਾਹਿਗੁਰੂ, ਗੋਡ, ਉਸ ਦੀ ਬੰਦਗੀ, ਉਸ ਦੀ ਭਗਤੀ ਇਨਸਾਨ ਕਰਦਾ ਆਪੋ ਆਪਣੇ ਧਰਮ ਮੁਤਾਬਕ, ਹੈ ਨਾ। ਸਨਾਤਨ ਧਰਮ ਹੈ, ਇਸਲਾਮ ਧਰਮ ਹੈ, ਸਿੱਖ ਧਰਮ ਹੈ, ਈਸਾਈ ਧਰਮ ਹੈ। ਚਲੋ ਆਪਾਂ ਗੱਲ ਕਰਦੇ ਹਾਂ, ਸਾਰਿਆਂ ਵਾਸਤੇ ਆ ਜੀ ਇਹ ਸਿੱਖਿਆ, ਸਾਰਿਆਂ ਨੇ ਲੈਣੀ ਆ ਆਪਾਂ। ਤੇ ਸੰਬੋਧਨ ਚਲੋ ਇੱਕ ਭਾਈ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇੱਕ ਨਾਲ ਗੱਲ ਕਰਕੇ ਤੇ ਸਾਰਿਆਂ ਨੂੰ ਸਿੱਖਿਆ। ਮਹਾਰਾਜ ਕਹਿੰਦੇ ਨੇ, ਜਿਵੇਂ ਇੱਥੇ ਆਏ ਤੁਸੀਂ ਕਹਿ ਲਓ, ਸਮਝ ਰਹੇ ਨੇ ਆਪਾਂ ਵੀ ਜਿਵੇਂ ਮੁਸਲਮਾਨ ਵੀਰ ਨਾਲ ਕਿਸੇ ਨਾਲ ਗੱਲ ਕਰਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ, ਸਰਮ ਸੁੰਨਤ ਸੀਲ ਰੋਜ਼ਾ ਹੋ ਹੋ ਮੁਸਲਮਾਨ। ਬਈ ਮੁਸਲਮਾਨ ਵੀਰ ਪੰਜ ਨਮਾਜ਼ਾਂ ਕਰਦੇ ਨੇ ਦਿਹਾੜੀ 'ਚ, ਦਿਨ ਦੇ ਵਿੱਚ ਪੰਜ ਨਮਾਜ਼ਾਂ ਨੇ। ਮਹਾਰਾਜ ਸੱਚੇ ਪਾਤਸ਼ਾਹ ਦੱਸ ਰਹੇ ਨੇ, ਸਤਿਗੁਰੂ ਕਹਿੰਦੇ ਨੇ, ਮਿਹਰ ਮਸੀਤ, ਵੀ ਜਿਹੜਾ ਤੂੰ ਮਸੀਤ ਜਾਨਾ ਭਾਈ, ਮਸੀਤ ਦੇ ਵਿੱਚ ਜਾ ਕੇ ਖੁਦਾ ਦੀ ਬੰਦਗੀ ਕਰਦਾ ਤੇ ਮਿਹਰ ਵੀ ਕਰ, ਮਿਹਰ ਦਾ ਸਿਧਾਂਤ ਲਾਗੂ ਕਰ ਆਪਦੇ 'ਚ। ਮਿਹਰ ਮਸੀਤ ਤੇ ਸਿਦਕਾ ਜਿਹੜਾ ਮੁਸੱਲਾ, ਜਿਹੜੀ ਮੁਸਲਮਾਨ ਵੀਰ ਉਹ ਸਫ ਵਿਛਾ ਕੇ, ਮੁਸੱਲਾ ਕਹਿੰਦੇ ਆ ਉਹਨੂੰ, ਉਹਦੇ ਤੇ ਬੈਠ ਕੇ ਨਮਾਜ਼ ਅਦਾ ਕਰਦੇ ਨੇ।
ਮਿਹਰ ਕਰ, ਮਿਹਰ ਮਸੀਤ ਨੂੰ ਮਿਹਰ ਦੀ ਮਸੀਤ ਬਣਾ, ਮਹਾਰਾਜ ਕਹਿੰਦੇ, ਤੇ ਸਿਦਕ ਦਾ ਮੁਸੱਲਾ ਬਣਾ ਲਾ ਭਾਈ, ਜਿਹਦੇ ਮੁਸੱਲੇ ਤੇ ਬਹਿਣਾ ਉਹਨੂੰ ਸਿਦਕ ਬਣਾ ਆਪਣਾ। ਹੱਕ, ਹੱਕ ਸੱਚ ਦੀ ਕਿਰਤ ਕਮਾਈ, ਹੱਕ ਹਲਾਲ, ਇਹਨੂੰ ਕੁਰਾਨ ਬਣਾ। ਜਿਵੇਂ ਗੁਰਬਾਣੀ ਵਿੱਚ ਪੰਕਤੀ ਆਉਂਦੀ ਆ, ਗੁਰਬਾਣੀ ਗੁਰੂ ਗੁਰੂ ਹੈ ਬਾਣੀ, ਗੁਰਬਾਣੀ ਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਬਣੀਏ, ਇਸ ਤਰ੍ਹਾਂ ਵੀ ਪੰਕਤੀ ਆਉਂਦੀ ਆ ਵੀ ਭਾਈ ਗੁਰਬਾਣੀ ਵਰਗਾ ਜੀਵਨ ਬਣਾ। ਤੂੰ ਵੀ ਭਾਈ ਉਸ ਤਰ੍ਹਾਂ ਜਿਹੜਾ ਤੂੰ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਦਾ, ਨਿਤਨੇਮ ਕਰਦਾ, ਰਾਮ ਰਾਮ ਕਰਦਾ, ਅੱਲਾ ਅੱਲਾ ਕਰਦਾ, ਨਮਾਜ਼ ਅਦਾ ਕਰਦਾ, ਇਹਦੇ ਵਿੱਚ ਤੇਰੇ ਇਹ ਸਿਧਾਂਤ ਹੋਣੇ ਚਾਹੀਦੇ ਆ, ਤੇਰੇ ਮਨ ਨੂੰ ਲੱਗੀਆਂ ਹੋਣੀਆਂ ਚਾਹੀਦੀਆਂ ਗੱਲਾਂ ਇਹ। ਮਿਹਰ, ਦਇਆ ਕਰਨੀ, ਨਿਮਰਤਾ ਰੱਖਣੀ, ਮਿਹਰ ਮਸੀਤ ਸਿਦਕ ਮੁਸੱਲਾ, ਤੂੰ ਸਿਦਕੀ ਵੀ ਹੋਵੇਂ, ਮਿਹਰ ਵੀ ਕਰੇ, ਜਿਹਨੂੰ ਪਰ ਉਪਕਾਰ ਕਹਿੰਦੇ ਆ, ਤੇ ਹੱਕ, ਹੱਕ ਸੱਚ ਦੀ ਕਮਾਈ, ਹਲਾਲ, ਕੁਰਾਨ। ਅੱਗੇ ਮਹਾਰਾਜ ਕਹਿੰਦੇ ਸ਼ਰਮ ਸੁੰਨਤ, ਮੁਸਲਮਾਨ ਵੀਰ ਜਿਹੜੇ ਸੁੰਨੀ ਮੁਸਲਮਾਨ ਨੇ ਉਹ ਸੁੰਨਤ ਕਰਾ ਕੇ ਮੁਸਲਮਾਨ ਧਰਮ ਵਿੱਚ ਸ਼ਾਮਲ ਹੁੰਦੇ ਨੇ, 9 ਕੁ ਸਾਲ ਦੇ ਬੱਚੇ ਦੀ ਮੇਰਾ ਖਿਆਲ ਕਰਦੇ ਨੇ। ਮਹਾਰਾਜ ਕਹਿੰਦੇ ਸ਼ਰਮ ਮਾਇਨੇ ਮਾੜਿਆਂ ਕੰਮਾਂ ਤੋਂ ਸੰਗਣਾ, ਵਿਕਾਰੀ ਬਿਰਤੀ ਤੋਂ ਬਚਣਾ, ਮਾੜਿਆਂ ਕੰਮਾਂ ਤੋਂ ਸੰਗ ਕਰਨੀ, ਮਾੜੇ ਕੰਮ ਨਹੀਂ ਕਰਨੇ, ਇਹ ਤੇਰੀ ਸੁੰਨਤ ਬਣ ਜੇ। ਮਾੜਿਆਂ ਕੰਮਾਂ ਤੋਂ ਤੂੰ ਬਚਣਾ, ਸੁੰਨਤ ਕਰਾਈ ਦਾ ਤਾਂ ਤੇਰਾ ਲਾਭ ਆ ਭਾਈ। ਮਹਾਰਾਜ ਕਹਿੰਦੇ ਨੇ ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ ਸੀਲ ਰੋਜ਼ਾ, ਜਿਹੜੇ ਤੂੰ ਰੋਜ਼ੇ ਰੱਖਦਾ ਭਾਈ, ਸੀਲ ਦਾ ਮਤਲਬ ਆ ਮਿੱਠਾ ਸੁਭਾਅ, ਚੰਗਾ ਸੁਭਾਅ। ਹੋ ਹੋ ਮੁਸਲਮਾਨ, ਮਹਾਰਾਜ ਕਹਿੰਦੇ ਫਿਰ ਤੁਸੀਂ ਆਪਣੇ ਆਪ ਨੂੰ ਮੁਸਲਮਾਨ ਅਖਵਾਓ ਵੀ ਤੁਸੀਂ ਫਿਰ ਸੱਚੇ ਮੁਸਲਮਾਨ ਆ, ਐਂ ਕਹਿੰਦੇ ਆਪਾਂ।
ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ। ਤੇਰੀ ਕਰਨੀ ਦੇ ਕਰਨੀ, ਜਿਵੇਂ ਹੁਣ ਕਾਬਾ ਜਿੱਥੇ ਹਿੰਦੂ ਆਪਣੇ ਮੁਸਲਮਾਨ ਵੀਰ ਜਾਂਦੇ ਨੇ, ਜਿਵੇਂ ਆਪਾਂ ਹੁਣ ਗੁਰਦੁਆਰੇ ਆਉਂਦੇ ਹਾਂ, ਧਰਮ ਅਸਥਾਨ ਬਣਿਆ ਜਿਹੜਾ, ਉਹ ਤੇਰੀ ਕਰਨੀ ਹੋਵੇ, ਉਹੇ ਜਿਹੀ ਕਰਨੀ ਹੋਵੇ ਸੱਚੀ ਸੁੱਚੀ। ਕਰਨੀ ਕਾਬਾ ਸੱਚ ਪੀਰ ਕਲਮ, ਜਿਹੜੀਆਂ ਤੂੰ ਕਲਮਾਂ ਕਰਦਾ, ਕਰਮ ਨਿਵਾਜ, ਤੇਰੇ ਕਰਮਾਂ ਦੇ ਵਿੱਚ ਉਹ ਲਾਗੂ ਹੋਵੇ ਭਾਈ। ਜਿਵੇਂ ਆਪਾਂ ਕਹਿੰਦੇ ਹਾਂ ਵੀ ਗੁਰਬਾਣੀ ਆਪਾਂ ਪੜ੍ਹਦੇ ਹਾਂ, ਗੁਰਬਾਣੀ ਆਪਣੇ ਜਿਹੜੇ ਰੋਜ਼ ਕਰਮ ਕਰਦੇ ਆ ਉਹਦੇ ਵਿੱਚ ਲਾਗੂ ਹੋਣੀ ਚਾਹੀਦੀ ਆ। ਗੁਰੂ ਦਾ ਸਿਧਾਂਤ ਜਿਹੜਾ ਆਪਾਂ ਕਹਿੰਦੇ ਗੁਰੂ ਦਾ ਸਿਧਾਂਤ, ਆਪਣੇ ਪੀਰ ਦਾ, ਮੁਰਸ਼ਿਦ ਦਾ, ਗੁਰੂ ਦਾ ਸਿਧਾਂਤ ਤੇਰੇ 'ਤੇ ਲਾਗੂ ਹੋਣਾ ਚਾਹੀਦਾ। ਗੁਰੂ ਦੇ ਸਿਧਾਂਤ ਮੁਤਾਬਕ ਤੇਰਾ ਜੀਵਨ ਹੋਣਾ ਚਾਹੀਦਾ। ਤਸਬੀਹ ਸਾ ਤਿਸ ਭਾਵਸੀ ਨਾਨਕ ਰੱਖੇ ਲਾਜ। ਤਸਬੀਹ ਮਾਲਾ ਜਿਹਨੂੰ ਕਹਿੰਦੇ ਆ, ਉਹ ਵੀ ਮੁਸਲਮਾਨ ਵੀਰ ਰੱਖਦੇ ਨੇ ਨਾ, ਜਿਹੜੇ ਕਾਜੀ ਹੁੰਦੇ ਨੇ। ਜਿਵੇਂ ਆਪਣੇ ਹੈੱਡ ਗ੍ਰੰਥੀ ਜਿਹਨੂੰ ਕਹਿੰਦੇ ਆ, ਉਹ ਕਾਜੀ ਹੁੰਦੇ ਨੇ ਉੱਥੇ ਉਸ ਧਰਮ ਵਿੱਚ, ਇਸਲਾਮ ਧਰਮ ਵਿੱਚ। ਮਹਾਰਾਜ ਕਹਿੰਦੇ ਤਸਬੀਹ ਸਾ ਤਿਸ ਭਾਵਸੀ ਨਾਨਕ ਰੱਖੇ ਲਾਜ। ਫਿਰ ਅਕਾਲ ਪੁਰਖ ਵਾਹਿਗੁਰੂ ਭਾਈ, ਅੱਲਾ ਵਾਹਿਗੁਰੂ ਰਾਮ ਦੇ ਅਸੀਂ ਚਰਨਾਂ ਵਿੱਚ ਪ੍ਰਵਾਨ ਹੋ ਸਕਦੇ ਹਾਂ ਜਦੋਂ ਅਸੀਂ ਉਹਦੇ ਵਰਗਾ ਜੀਵਨ ਕਰਦੇ ਹਾਂ, ਆਪਣੇ ਮੁਰਸ਼ਿਦ ਵਰਗਾ, ਆਪਣੇ ਗੁਰੂ ਵਰਗਾ ਜੀਵਨ ਹੋਣਾ ਚਾਹੀਦਾ ਇਨਸਾਨ ਦਾ। ਅੱਗੇ ਮਹਾਰਾਜ ਕਹਿੰਦੇ ਨੇ ਮਹੱਲਾ ਪਹਿਲਾ, ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਸਮਝਣਾ, ਆਪਾਂ ਪਹਿਲਾਂ ਗੱਲ ਕਰੀ ਆ ਵੀ ਆਪਾਂ ਸਮਝਣਾ ਸਾਰਿਆਂ ਨੇ ਆ। ਸਤਿਗੁਰਾਂ ਨੇ ਸੰਬੋਧਨ ਕਰਕੇ ਕਿਹਾ ਬਈ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜੇ ਮੁਸਲਮਾਨ ਵੀਰ ਪਰਾਇਆ ਹੱਕ ਖਾਂਦਾ ਤਾਂ ਉਹਦੇ ਵਾਸਤੇ ਸੂਰ ਦੇ ਬਰਾਬਰ ਆ। ਜੇ ਹਿੰਦੂ ਭਾਈ ਕੋਈ ਪਰਾਇਆ ਹੱਕ ਖਾਂਦਾ ਤਾਂ ਉਹਦੇ ਵਾਸਤੇ ਗਾਂ ਦੇ ਬਰਾਬਰ ਆ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾ ਮੁਰਦਾਰ ਨ ਖਾਏ। ਪਹਿਲਾਂ ਵਾਲੇ ਸ਼ਬਦ 'ਚ ਵੀ ਆਪਾਂ ਪੜ੍ਹਿਆ ਸੀ ਵੀ ਜਿਹੜਾ ਪਰਾਇਆ ਹੱਕ ਆ ਉਹ ਮੁਰਦਾਰ ਖਾਣ ਦੇ ਬਰਾਬਰ ਹੈ।
ਤੇ ਸਤਿਗੁਰੂ ਕਹਿੰਦੇ ਨੇ ਵੀ ਜੇ ਤੂੰ ਹੱਕ ਪਰਾਇਆ ਖਾਨਾ, ਮੁਸਲਮਾਨ ਵੀਰ ਨੂੰ ਇਹ ਸੰਦੇਸ਼ ਦੇਤਾ, ਇਹ ਸਮਝਾਤਾ ਵੀ ਤੈਨੂੰ ਸੂਰ ਦੇ ਬਰਾਬਰ ਆ ਭਾਈ। ਤੇ ਜੇ ਹਿੰਦੂ ਵੀਰ ਹੱਕ ਪਰਾਇਆ ਖਾਂਦਾ ਤਾਂ ਉਹਨੂੰ ਗਾਂ ਦੇ ਬਰਾਬਰ ਆ, ਗਾਂ ਖਾਣ ਦੇ ਬਰਾਬਰ। ਤੇ ਸਿੱਖਾ ਤੂੰ ਵੀ ਇਹ ਗੱਲ ਨੂੰ ਸਮਝਣਾ, ਤੂੰ ਵੀ ਨਹੀਂ ਹੱਕ ਪਰਾਇਆ ਖਾਣਾ। ਸਿੱਖਿਆ ਆਪਾਂ ਸਾਰਿਆਂ ਨੇ ਲੈਣੀ ਆ ਜੀ, ਸੰਬੋਧਨ ਸਿੱਖਿਆ ਸਾਰਿਆਂ ਨੇ ਲੈਣੀ ਆ। ਸੰਬੋਧਨ ਮਹਾਰਾਜ ਸੱਚੇ ਪਾਤਸ਼ਾਹ ਨੇ ਹਿੰਦੂ ਵੀਰ ਨੂੰ ਤੇ ਮੁਸਲਮਾਨ ਵੀਰ ਨੂੰ ਸੰਬੋਧਨ ਕਰਕੇ ਸਮਝਾਤਾ। ਮਨੁੱਖਤਾ ਸਾਰੀ ਆ ਗਈ ਵਿੱਚ ਤੇ ਸਾਰੀ ਮਨੁੱਖਤਾ ਨੇ ਸਮਝਣਾ ਇਹ ਗੱਲ, ਸਿਧਾਂਤ ਨੂੰ ਸਮਝਣਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨ ਖਾਏ। ਜੇ ਤੂੰ ਪਰਾਇਆ ਦਾ ਹੱਕ ਨਹੀਂ ਖਾਏਗਾ ਭਾਈ, ਫੇਰ ਤੇਰਾ ਗੁਰੂ ਪੀਰ ਆ ਤੇਰੀ ਤਾਂ ਹਾਮੀ ਭਰੇਗਾ, ਤਾਂ ਤੇਰੀ ਸਿਫਾਰਸ਼ ਕਰੇਗਾ ਗੁਰੂ। ਗੱਲੀਂ ਭਿਸ਼ਤ ਨਾ ਜਾਈਏ ਛੁੱਟੇ ਸੱਚ ਕਮਾਏ। ਗੱਲਾਂ ਬਾਤਾਂ ਦੇ ਨਾਲ ਨਹੀਂ ਪ੍ਰਭੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋਣਾ ਭਾਈ ਤੂੰ। ਗੱਲਾਂ ਬਾਤਾਂ ਨਾਲ ਛੁੱਟੇ ਕਰਮ ਕਮਾਏ। ਜਿਹੜੇ ਤੂੰ ਮਨੁੱਖੇ ਜਨਮ ਦੇ ਵਿੱਚ ਕਰਮ ਕਮਾਏਗਾ ਨਾ, ਚੰਗੇ ਕਰਮ ਕਮਾਏਗਾ, ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰੇਗਾ, ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ, ਗੁਰੂ ਸਿੱਖੀ ਸਿਧਾਂਤਾਂ ਤੇ ਰਹੇਗਾ, ਫੇਰ ਛੁੱਟੇਗਾ। ਨਹੀਂ ਤਾਂ 84 ਦੇ ਗੇੜ ਵਿੱਚੋਂ ਆਇਆ ਤੇ ਅਗਲਾ ਪਤਾ ਨਹੀਂ ਕਿੱਥੇ ਜਾਏ ਸਮਾਏ। ਗੁਰੂ ਨਾਨਕ ਸਾਹਿਬ ਦੀ ਪੰਕਤੀ ਆ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਗੁਰੂ ਮਹਾਰਾਜ ਕਹਿੰਦੇ ਨੇ ਗੱਲਾਂ ਦੇ ਨਾਲ ਨਹੀਂ ਭਾਈ ਜੋਗ ਮਿਲਣਾ, ਜੋਗ ਮੈਨੇ ਪਿਆਰ, ਗੱਲਾਂ ਦੇ ਗੱਲੀਂ ਜੋਗ ਨਾ ਹੋਈ। ਸ਼ਬਦ ਆਉਂਦਾ ਨਾ ਗੁਰਬਾਣੀ ਦੇ ਵਿੱਚ, ਮਹਾਰਾਜ ਕਹਿਣਾ ਕਰਦੇ ਨੇ ਗੱਲੀਂ ਭਿਸ਼ਤ ਨਾ ਜਾਈਏ ਛੁੱਟੇ ਸੱਚ ਕਮਾਏ, ਕਾਰਨ ਮਾਰਨ ਪਾਹੇ ਹਰਾਮ ਮਹਿ ਹੋਏ ਹਲਾਲ ਨਾ ਜਾਏ। ਮਾਰਨ ਪਾਹੇ ਹਰਾਮ ਮਹਿ ਹੋਏ ਹਲਾਲ ਨਾ ਜਾਏ। ਭਾਈ ਝੂਠ ਨੇ ਨਹੀਂ ਸੱਚ ਵਿੱਚ ਬਦਲਣਾ, ਝੂਠ ਨੇ ਝੂਠ ਹੀ ਰਹਿਣਾ ਤੇ ਸੱਚ ਨੇ ਹਮੇਸ਼ਾ ਕਾਇਮ ਰਹਿਣਾ। ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਨੂੰ ਕੋਈ ਹਿਲਾ ਨਹੀਂ ਸਕਦਾ। ਹਾਂ, ਸੱਚ ਨੂੰ ਕੁਛ ਚਿਰ ਛੁਪਾਇਆ ਜਾ ਸਕਦਾ, ਛੁਪਾ ਲਓ ਕਿੰਨਾ ਕੁ ਛੁਪਾਉਣਾ।
ਮਹਾਰਾਜ ਕਹਿੰਦੇ ਨੇ, ਨਾਨਕ ਗੱਲੀਂ ਕੂੜੀ ਕੂੜੇ, ਨਾਨਕ ਗੱਲੀਂ ਕੂੜੀ ਕੂੜੋ ਪੱਲੇ ਪਾਏ। ਜੇ ਗੱਲੀਂ ਬਾਤੀਂ ਕੂੜੀਆਂ ਗੱਲਾਂ, ਝੂਠੀਆਂ ਹੀ ਗੱਲਾਂ ਦਾ ਪੁਲੰਦਾ ਬੰਨ੍ਹੀ ਫਿਰਦਾ ਸੱਜਣਾ ਤੂੰ, ਤੇ ਕੂੜੋ ਪੱਲੇ ਪਾਏ, ਫਿਰ ਉਹੀ ਕੁਛ ਪੱਲੇ ਪੈਣਾ। ਸੱਚ ਨਾਲ ਜੁੜ ਜਾਏਗਾ ਤਾਂ ਸੱਚ ਪੱਲੇ ਪਏਗਾ। ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜੁੜ ਜਾਏਗਾ ਤਾਂ ਤੇਰੇ ਪੱਲੇ ਨਾਮ ਦੀ ਦਾਤ ਪਏਗੀ ਭਾਈ। ਜੇ ਤੂੰ ਮਾੜੀਆਂ ਪਿਕਚਰਾਂ ਦੇਖਣ ਵਿੱਚ ਤੇਰਾ ਮਨ ਖੁੱਭਿਆ ਹੋਇਆ ਵਾ, ਗੀਤ ਸੁਣਨ ਦੇ ਵਿੱਚ, ਲੱਚਰਵਾਦ ਸੁਣਨ ਦੇ ਵਿੱਚ ਤੇਰਾ ਮਨ ਖੁੱਭਿਆ ਹੋਇਆ, ਸਾਰੀ ਦਿਹਾੜੀ ਇੰਸਟਾਗ੍ਰਾਮ ਹੀ ਦੇਖਦਾ ਰਹਿਣਾ, ਤਾਂ ਫਿਰ ਉਹੀ ਜੋ ਭਾਈ ਭਰਿਆ ਉਹੀ ਨਿਕਲਣਾ। ਅੱਗੇ ਮਹਾਰਾਜ ਕਹਿੰਦੇ ਨੇ, ਮਹੱਲਾ ਪਹਿਲਾ, ਪੰਜ ਨਵਾਜ਼ਾਂ ਪੰਜ ਵਖਤ ਪੰਜਾ ਪੰਜੇ ਨੌ। ਇਹ ਮੁਸਲਮਾਨ ਵੀਰ ਪੰਜ ਨਮਾਜ਼ਾਂ ਕਰਦੇ ਨੇ ਦਿਨ ਦੇ ਵਿੱਚ, ਤੇ ਪੰਜਾਂ ਦਾ ਵੱਖਰਾ ਵੱਖਰਾ ਨਾਂ ਹੈ। ਮਹਾਰਾਜ ਹੁਣ ਸਮਝਾਉਂਦੇ ਨੇ ਵੀ ਕੀ ਕਰਨਾ ਤੁਸੀਂ ਭਾਈ। ਪੰਜ ਨਮਾਜ਼ਾਂ ਪੰਜ ਵਖਤ ਪੰਜੇ ਪੰਜਾਂ ਨੌ, ਪੰਜੇ ਪੰਜਾਂ ਪੰਜੇ ਨੌ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ। ਮਹਾਰਾਜ ਕਹਿੰਦੇ ਪਹਿਲਾ ਨਾਮ ਨਮਾਜ਼ ਦਾ ਸੱਚ, ਦੂਜਾ ਹਲਾਲ, ਹੱਕ ਸੱਚ। ਮਹਾਰਾਜ ਕਹਿੰਦੇ ਨੇ ਤੇਰੀ ਹੱਕ ਸੱਚ ਦੀ ਕਮਾਈ ਹੋਵੇ। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ। ਤੀਜਾ ਨਾਮ ਅਕਾਲ ਪੁਰਖ ਵਾਹਿਗੁਰੂ ਦਾ ਨਾਮ, ਸੱਚੇ ਪਾਤਸ਼ਾਹ ਦਾ ਨਾਮ ਜਪਣਾ, ਅੱਲਾ ਵਾਹਿਗੁਰੂ ਦਾ। ਚੌਥੀ ਨੀਅਤ ਰਾਸ, ਚੌਥੀ ਨਮਾਜ਼ ਦਾ ਨਾਮ ਨੀਅਤ ਰਾਸ, ਤੇਰੀ ਨੀਅਤ ਸੱਚੀ ਸੁੱਚੀ ਹੋਵੇ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਨਾਈ। ਪੰਜਵੀਂ ਨਮਾਜ਼ ਦਾ ਨਾਮ ਆ ਸਿਫਤ ਸਲਾਹ ਅਕਾਲ ਪੁਰਖ ਵਾਹਿਗੁਰੂ। ਇਹ ਸਿਧਾਂਤ ਲਾਗੂ ਕਰਨੇ ਆ ਜੀ, ਚਾਹੇ ਉਹ ਸਿੱਖ ਧਰਮ ਨਾਲ ਸੰਬੰਧਿਤ ਰੱਖਦਾ ਬੀਬੀ ਭਾਈ, ਚਾਹੇ ਇਸਲਾਮ ਧਰਮ ਨਾਲ, ਚਾਹੇ ਸਨਾਤਨ ਧਰਮ ਦੇ ਨਾਲ, ਚਾਹੇ ਸਾਈਂ ਧਰਮ ਦੇ ਵਿੱਚ, ਇਹ ਸਿਧਾਂਤ ਲਾਗੂ ਰੱਖਣਾ ਤਾਂ ਉਸ ਪ੍ਰਭੂ ਪਰਮਾਤਮਾ ਨੂੰ ਪ੍ਰਵਾਨ ਹੋਣਾ ਜੀ ਤੇਰਾ ਨਾਮ ਜਪਿਆ।
ਮਹਾਰਾਜ ਨੇ ਦੱਸਤਾ, ਪਹਿਲਾ ਸੱਚ, ਦੂਜਾ ਹਲਾਲ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ। ਕਰਨੀ ਕਲਮ ਆਖ ਕੇ ਤਾਂ ਮੁਸਲਮਾਨ ਸਦਾਏ। ਜੇ ਇਹ ਭਾਈ ਤੇਰੇ ਸਿਧਾਂਤ ਪੱਲੇ ਹੈ, ਫੇਰ ਤੂੰ ਮੁਸਲਮਾਨ ਸਦਾ ਸਕਦਾ। ਜੇ ਤੂੰ ਸਿੱਖ ਧਰਮ ਦੇ ਨਾਲ ਸੰਬੰਧਿਤ ਆ ਤਾਂ ਤੂੰ ਆਪਦੀ ਰਹਿਤ ਵਿੱਚ ਰਹਿ, ਜੋ ਗੁਰੂ ਨੇ ਦੱਸੀ ਆ, ਜੋ ਸਤਿਗੁਰਾਂ ਦੇ ਬਚਨ ਨੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਿੱਖ ਤਾਂ ਮੇਰੇ ਵਰਗਾ ਜਿਵੇਂ ਮਰਜ਼ੀ ਆ, ਦਮਾਲੇ ਬੰਨ੍ਹੀ ਫਿਰੇ, ਉੱਤੋਂ ਦੀ ਵੱਡੀਆਂ ਵੱਡੀਆਂ ਕਿਰਪਾਨਾਂ ਪਾਈ ਫਿਰੇ, ਪਹਿਰਾਵਾ ਪਾਈ ਫਿਰੇ, ਤੇ ਰਹਿਤ ਹੈ ਨਹੀਂ। ਰਹਿਤ ਜਿਹੜੀ ਚਾਰ ਬੱਜਰ ਕੁਰਹਿਤਾਂ ਦੱਸੀਆਂ ਜੀ ਰਹਿਤ ਵਿੱਚ, ਪਰਾਇਆ ਸੰਗ ਅੰਮ੍ਰਿਤਧਾਰੀ ਜਦੋਂ ਹੋ ਗਿਆ, ਖੰਡੇ ਬਾਟੇ ਦੀ ਪੌਲ ਛਕ ਲਈ, ਅੰਮ੍ਰਿਤ ਛਕ ਲਿਆ, ਉਦੋਂ ਫਿਰ ਮਹਾ ਪੰਜ ਪਿਆਰੇ ਸਾਹਿਬਾਨਾਂ ਦੇ ਰੂਪ ਵਿੱਚ ਸਤਿਗੁਰੂ ਦੱਸਦੇ ਨੇ ਵੀ ਰਹਿਤ ਪਿਆਰੀ ਭਾਈ, ਰਹਿਤ ਪੰਜ ਤਾਂ ਬੱਜਰ ਕੁਰਹਿਤਾਂ ਨੇ ਤੈਨੂੰ। ਪਰਾਇਆ ਸੰਗ, ਦਾੜ੍ਹਾ ਕੇਸ ਰੰਗਣਾ ਕੱਟਣਾ, ਤਮਾਕੂ ਹੁੱਕੇ ਦਾ ਸੇਵਨ ਕਰਨਾ, ਨਸ਼ੇ ਦਾ ਸੇਵਨ ਕਰਨਾ ਤੇ ਕੁੱਠਾ ਮਾਸ ਖਾਣਾ। ਇਹ ਚਾਰ ਤੈਨੂੰ ਬੱਜਰ ਕੁਰਹਿਤਾਂ ਦੱਸੀਆਂ ਵੀ ਇਹ ਨਹੀਂ ਤੈਨੂੰ ਬਖਸ਼ੀ ਨਹੀਂ ਜਾਣੀ। ਪੰਜ ਰਹਿਤਾਂ ਵਿੱਚ ਰਹਿਣਾ। ਸਤਿਗੁਰਾਂ ਦੇ ਕਹਿਣੇ ਮੁਤਾਬਕ ਜੇ ਤੇਰਾ ਜੀਵਨ ਆ ਤਾਂ ਭਾਈ ਫੇਰ ਤੂੰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਫੇਰ ਤੂੰ ਸਿੱਖ ਵੀ ਅਖਵਾ ਸਕਦਾ, ਫੇਰ ਤੂੰ ਆਪਦੇ ਧਰਮ ਦੇ ਮੁਤਾਬਕ ਸਿਧਾਂਤ ਤੇ ਆ ਤਾਂ ਹਿੰਦੂ ਅਖਵਾ ਸਕਦਾ, ਗੁਰੂ ਦੇ ਸਿਧਾਂਤ ਤੇ ਆ ਤਾਂ ਤੂੰ ਮੁਸਲਮਾਨ ਵੀ ਅਖਵਾ ਸਕਦਾ। ਆ ਦੱਸਿਆ ਸਤਿਗੁਰਾਂ ਨੇ ਤੁਹਾਨੂੰ ਵੀ ਇਸ ਤਰ੍ਹਾਂ ਭਾਈ ਆਪਣਾ ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ ਤੇ ਆਹ ਰਹਿਤਾਂ ਰੱਖਣੀਆਂ ਨੇ। ਇਹੋ ਜਿਹਾ ਤੁਹਾਡਾ ਜੀਵਨ ਹੋਣਾ ਚਾਹੀਦਾ। ਕਰਨੀ ਤੇਰੀ ਸੱਚੀ ਹੋਣੀ ਚਾਹੀਦੀ ਹੈ, ਦਇਆਵਾਨ ਹੋਣਾ ਚਾਹੀਦਾ ਤੂੰ, ਰਹਿਮ ਦਿਲ ਹੋਣਾ ਚਾਹੀਦਾ, ਮੋਮ ਦਿਲ। ਜੇ ਆਪਾਂ ਕਰਦੇ ਹਾਂ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਪੰਜ ਬਾਣੀਆਂ ਦਾ ਪਾਠ ਕਰਦੇ ਹਾਂ, ਸਹਿਜ ਪਾਠ ਵੀ ਕਰਦੇ ਹਾਂ, ਕਥਾ ਕੀਰਤਨ ਕਰਦੇ ਵੀ ਹਾਂ, ਸੁਣਦੇ ਵੀ ਹਾਂ, ਤੇ ਸੁਭਾਅ ਸਾਡਾ ਚੇਂਜ ਨਹੀਂ ਹੋਇਆ, ਬਿਰਤੀ ਉਹੀ ਆ, ਵਿਕਾਰੀ ਬਿਰਤੀ ਆ, ਫਿਰ ਕਿਸੇ ਲੇਖੇ ਵਿੱਚ ਨਹੀਂ ਲੱਗਣਾ, ਫਿਰ ਤੂੰ ਸਿੱਖ ਨਹੀਂ ਅਖਵਾ ਸਕਦਾ। ਜਿਵੇਂ ਇਸ ਪੰਕਤੀਆਂ 'ਚ ਦੱਸਿਆ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਜੇ ਭਾਈ ਤੂੰ ਤੇਰੇ ਪੱਲੇ ਸੱਚ ਹੈ, ਹੱਕ ਹਲਾਲ ਦੀ ਕਮਾਈ ਆ ਤੇਰੀ ਸੱਚੀ ਸੁੱਚੀ, ਖੈਰ ਖੁਦਾਏ ਪ੍ਰਭੂ ਪਰਮਾਤਮਾ ਦੀ ਤੂੰ ਬੰਦਗੀ ਕਰਦਾ, ਨੀਅਤ ਤੇਰੀ ਰਾਸ ਹੈ, ਚੰਗੀ ਨੀਅਤ ਆ, ਫਿਰ ਤੂੰ ਮੁਸਲਮਾਨ ਹੈ। ਇਸੇ ਤਰ੍ਹਾਂ ਹੀ ਤੁਸੀਂ ਭਾਈ ਜਦੋਂ ਗੁਰਬਾਣੀ ਦੇ ਕਹਿਣੇ ਮੁਤਾਬਕ ਜੀਵਨ ਆ ਤਾਂ ਤੁਸੀਂ ਸਿੱਖ ਆ, ਤੇ ਨਹੀਂ ਤਾਂ ਬਾਣਾ ਜਿਹੜਾ ਮਰਜ਼ੀ ਪਾਈ ਫਿਰੇ ਭਾਈ। ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਜੇਤੇ ਕੂੜਿਆਰ ਕੂੜੀ ਕੂੜੇ ਪਾਏ।
ਮਹਾਰਾਜ ਕਹਿੰਦੇ ਫਿਰ ਆਪਾਂ ਸਮਝ ਹੀ ਲਈ ਗੱਲ, ਇਹੀ ਗੱਲ ਦੱਸੀ ਹੈ ਸਤਿਗੁਰਾਂ ਨੇ, ਨਾਨਕ ਜੇਤੇ ਕੂੜਿਆਰ ਕੂੜੇ ਕੂੜੀ ਪਾਏ। ਫਿਰ ਤਾਂ ਭਾਈ ਝੂਠ ਹੀ ਆ ਨਿਰਾ, ਦਿਖਾਵੇ ਨੂੰ ਜੋ ਮਰਜ਼ੀ ਦਿਖਾਵਾ ਕਰਦਾ, ਫਿਰ ਤੇਰੀ ਅੰਦਰੋਂ ਦੇਖਣੀ ਆ ਬਿਰਤੀ ਕੀ ਆ ਅਕਾਲ ਪੁਰਖ ਵਾਹਿਗੁਰੂ ਨੇ, ਅੱਲਾ ਵਾਹਿਗੁਰੂ ਨੇ ਅੰਦਰ ਦੇਖਣਾ ਤੇਰੀ ਅੰਦਰ ਦੀ ਬਿਰਤੀ, ਤੇਰੀ ਭਾਵਨਾ ਕੀ ਆ। ਬਾਹਰੋਂ ਬਥੇਰਾ ਜਿਹੜਾ ਮਰਜ਼ੀ ਭੇਖ ਕਰ ਲਵੇ, ਸਿੱਖਾਂ ਵਾਲਾ ਬਣਾ ਲਵੇ, ਮੁਸਲਮਾਨਾਂ ਵਾਲਾ ਬਣਾ ਲਵੇ, ਚਾਹੇ ਹਿੰਦੂਆਂ ਵਾਲਾ ਬਣਾ ਲਵੇ, ਪਰ ਤੇਰੀ ਅੰਦਰ ਦੀ ਅਵਸਥਾ ਦੇਖ ਕੇ ਪ੍ਰਵਾਨ ਕਰਨਾ ਤੈਨੂੰ ਅਕਾਲ ਪੁਰਖ ਵਾਹਿਗੁਰੂ ਨੇ। ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਏਕੇ ਰਤਨ ਪਦਾਰਥ ਵਣਜ ਦੇ, ਇੱਕ ਕੱਚੇ ਦੇ ਵਪਾਰਾ। ਏਕੇ ਦਾ ਮਤਲਬ ਆ ਕਈ ਮਨੁੱਖ, ਕਈ ਵੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਦੇ ਆ, ਪ੍ਰਭੂ ਪਰਮਾਤਮਾ ਦੇ ਨਾਮ ਦਾ ਹੀ ਵਣਜ ਵਿਹਾਰ ਕਰਦੇ ਨੇ ਸੰਸਾਰ ਤੇ। ਆਪਣੇ ਗ੍ਰਸਤੀ ਜੀਵਨ ਵਿੱਚ ਰਹਿੰਦੇ ਹੋਏ, ਆਪਣੇ ਘਰ ਦੇ ਫਰਜ਼ ਪਛਾਣਦੇ ਹੋਏ, ਆਪਦੀਆਂ ਜ਼ਿੰਮੇਵਾਰੀਆਂ ਪਛਾਣਦੇ ਹੋਏ, ਇਹ ਗੱਲ ਧਿਆਨ 'ਚ ਰੱਖਿਓ ਜੀ, ਵਾਰ-ਵਾਰ ਸਤਿਗੁਰਾਂ ਨੇ ਸਾਨੂੰ ਦੱਸਿਆ ਵੀ ਆਪਣੇ ਫਰਜ਼ ਪਛਾਣਨੇ, ਆਪਦੇ ਫਰਜ਼ਾਂ ਤੋਂ ਭੱਜ ਕੇ ਨਹੀਂ ਵੀ ਮੈਂ ਹੁਣ ਮਤਲਬ ਵੀ ਸੱਚਾ ਬਣ ਜੇ ਇਹੀ ਆ ਵੀ ਆਪਾਂ ਤਾਂ ਰੱਬ ਦਾ ਨਾਂ ਹੀ ਲੈਣਾ, ਬਹਿ ਜਾਓ ਵਿਹਲੇ ਹੋ ਕੇ, ਕਾਰੋਬਾਰ ਛੱਡ ਕੇ ਨਹੀਂ, ਕਾਰੋਬਾਰ ਕਰਦਿਆਂ। ਜਿਵੇਂ ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਦੇ ਘਰ ਚਲੇ ਗਏ, ਦੋਸਤ ਸੀ ਨਾ ਇੱਕ ਦੂਜੇ ਦੇ ਦੋਸਤ ਮਿੱਤਰ ਸੀ, ਤੇ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦੀਆਂ ਗੱਲਾਂ ਕਰਦੇ ਹੁੰਦੇ ਸੀ, ਸਿਫਤ ਸਲਾਹ ਜਿਹਨੂੰ ਕਹਿੰਦੇ ਆ ਗੁਰਮਤਾ। ਤੇ ਭਗਤ ਤਰਲੋਚਨ ਜੀ ਜਦੋਂ ਗਏ ਤੇ ਨਾਮਦੇਵ ਜੀ ਆਪਦਾ ਕੰਮ ਕਰੀ ਜਾਂਦੇ ਸੀ ਸੂਈ ਸਿਲਾਈ ਦਾ। ਤੇ ਜਿਵੇਂ ਆਪਾਂ ਆਮ ਜਿਹੀ ਗੱਲ ਕਹਿ ਦਿੰਦੇ ਆ, ਆਪਦੇ ਪਿਆਰ ਵਾਲੇ ਨੂੰ ਕਹਿੰਦੇ ਆ, ਰੱਬ ਦਾ ਨਾਮ ਵੀ ਜਪ ਲਿਆ ਕਰ, ਸਾਰਾ ਦਿਨ ਕੰਮਾਂ ਕਾਰਾਂ 'ਚ ਹੀ ਫਸਿਆ ਰਹਿਣਾ। ਇਸੇ ਤਰ੍ਹਾਂ ਹੀ ਭਗਤ ਜੀ ਨੇ ਕਿਹਾ, ਨਾਮਾ ਕਹੇ ਤਲੋਚਨ ਮੁਖ ਤੇ ਨਾਮ ਸਮਾਲ। ਉਹਨੇ ਭਗਤ ਜੀ ਨੇ ਜਦੋਂ ਕਿਹਾ ਨਾ ਵੀ ਨਾਮੇ ਤੂੰ ਨਾਮਦੇਵ ਜੀ ਤੂੰ ਸਾਰਾ ਦਿਨ ਕੰਮ ਹੀ ਕਰੀ ਜਾਂਦਾ ਰਹਿਣਾ ਪ੍ਰਭੂ ਪਰਮਾਤਮਾ ਦੀ ਬੰਦਗੀ 'ਚ, ਕਦੋਂ ਟਾਈਮ ਕੱਢਦਾ? ਤੇ ਭਗਤ ਨਾਮਦੇਵ ਜੀ ਦਾ ਜਵਾਬ ਪਤਾ ਕੀ ਸੀ? ਭਗਤ ਨਾਮਦੇਵ ਜੀ ਨੇ ਜਵਾਬ ਦਿੱਤਾ, ਨਾਮਾ ਕਹੇ ਤਲੋਚਨ ਮੁਖ ਤੇ ਨਾਮ ਸਮਾਲ, ਹਾਥ ਪਾਉ ਸਭ ਕਾਮ ਕਰ, ਚੀਤ ਨਰੰਜਨ ਨਾਲ। ਉਹ ਭਗਤ ਜੀ ਕਹਿੰਦੇ ਹੱਥਾਂ ਪੈਰਾਂ ਨਾਲ ਆਪਦੇ ਕਾਰੋ ਵਿਹਾਰ ਕਰਦਾ ਰਹੇ ਭਾਈ ਤੂੰ, ਪਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਚਿੱਤ ਲਾ ਕੇ ਰੱਖ। ਵਿਹਲਾ ਬਹਿ ਕੇ ਜਪਣ ਨੂੰ ਕਿਤੇ ਵੀ ਨਹੀਂ ਲਿਖਿਆ ਗੁਰਬਾਣੀ ਦੇ ਵਿੱਚ। ਜੇ ਕਿਸੇ ਨੇ ਪੜ੍ਹਿਆ ਹੋਵੇ ਤਾਂ ਮੈਨੂੰ ਦੱਸ ਵੀ ਦਿਓ, ਮੈਨੂੰ ਤਾਂ ਲੱਭੀ ਨਹੀਂ ਪੰਕਤੀ ਕੋਈ ਵੀ ਵਿਹਲਾ ਬਹਿ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ। ਮਹਾਰਾਜ ਦੀ ਕਿਰਪਾ ਨਾਲ ਮੈਂ 4-5 ਸਹਿਜ ਪਾਠ ਕੀਤੇ ਆ, ਮੈਨੂੰ ਨਹੀਂ ਪੰਕਤੀ ਲੱਭੀ। ਹਾਂ, ਮੇਰੇ ਧਿਆਨ 'ਚ ਨਾ ਆਈ ਹੋਵੇ ਤਾਂ ਭਾਈ ਚੇਤਾ ਕਰਾ ਦਿਓ ਜੇ ਕਿਸੇ ਨੂੰ ਪਤਾ ਹੋਵੇ ਤਾਂ। ਮਹਾਰਾਜ ਕਹਿੰਦੇ ਆਪਦੇ ਕਾਰੋ ਵਿਹਾਰ ਕਰਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ, ਵਿਹਲਾ ਬਹਿ ਕੇ ਨਹੀਂ ਕਿਤੇ ਵੀ ਕਿਹਾ। ਤੇ ਨਾ ਵਿਹਲੜ ਦੀ ਕੋਈ ਸਿਫਤ ਸਲਾਹ ਕਰੀ ਆ ਨਾ। ਉਹਨਾਂ ਨੂੰ ਤਾਂ ਗਾਂਹ ਅੱਗੇ ਪੰਕਤੀਆਂ ਆਉਣਗੀਆਂ, ਸਤਿਗੁਰੂ ਦੱਸਣਗੇ ਉਹਨਾਂ ਬਾਰੇ ਵੀ। ਅੱਗੇ ਮਹਾਰਾਜ ਹੁਣ ਇਸ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਇਹ ਪੌੜੀ ਵਾਲਾ ਸ਼ਬਦ ਆ ਜੀ, ਇੱਕ ਰਤਨ ਪਦਾਰਥ ਬਣਜਦੇ, ਇੱਕ ਕੱਚੇ ਦੇ ਵਪਾਰਾਂ। ਇੱਕ ਕੂੜ ਕਬਾੜ ਦਾ ਹੀ ਵਪਾਰ ਕਰਕੇ ਚਲੇ ਜਾਂਦੇ ਨੇ ਇਨਸਾਨ ਇੱਥੋਂ। ਜਾਣਾ ਸਾਰਿਆਂ ਨੇ ਆ ਜੀ, ਸਮਾਂ ਮੁਕੱਰਰ ਹੋਇਆ ਹੋਇਆ ਪ੍ਰਭੂ ਪਰਮਾਤਮਾ ਨੇ। ਮਰਨ ਲਿਖਾਏ ਮੰਡਲ ਮੈਂ ਆਏ, ਇਸ ਤਰ੍ਹਾਂ ਪੰਕਤੀ ਆ ਗੁਰਬਾਣੀ ਦੇ ਵਿੱਚ ਵੀ ਪਹਿਲਾਂ ਤੇਰਾ ਮਰਨ ਦਾ ਟਾਈਮ ਲਿਖਿਆ ਹੋਇਆ, ਜਨਮ ਤੈਨੂੰ ਬਾਅਦ ਚ ਦਿੱਤਾ ਪ੍ਰਭੂ ਪਰਮਾਤਮਾ ਨੇ। ਜਾਣਾ ਸਾਰਿਆਂ ਨੇ ਆ ਵਾਰੋ ਵਾਰੀ ਆਪਾਂ, ਸਮਾਂ ਪਤਾ ਨਹੀਂ ਕਿਹਦਾ ਕਦੋਂ ਆ। ਤੇ ਇਹਦੇ ਵਿੱਚ ਅਸੀਂ ਆਪਦੇ ਕਾਰੋ ਵਿਹਾਰ ਕਰਦੇ ਹੋਏ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ, ਵਿਹਲੇ ਬਹਿ ਕੇ ਨਹੀਂ। ਸਤਿਗੁਰੂ ਸਮਝਾਉਣਾ ਕਰਦੇ ਨੇ, ਸਤਿਗੁਰ ਤੁਠੇ ਪਾਈਅਨ ਅੰਦਰ ਰਤਨ ਭੰਡਾਰਾ। ਤੁਠੇ ਦਾ ਮਤਲਬ ਆ ਜੀ, ਸਤਿਗੁਰੂ ਜਦੋਂ ਖੁਸ਼ ਹੁੰਦੇ ਨੇ ਤੇ ਉਹ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨੇ ਦਾ ਭੰਡਾਰ ਆ ਜਿਹੜਾ ਅੰਦਰੋਂ ਹੀ ਖੁੱਲ੍ਹਦਾ, ਤੇਰੇ ਅੰਦਰ ਹੀ ਆ ਸਾਰਾ ਕੁਛ। ਜੋ ਬਰ ਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਦੋਂ ਪ੍ਰਭੂ ਗੁਰੂ ਦੀ ਕਿਰਪਾ ਹੋ ਗਈ, ਤੇਰੇ ਅੰਦਰੋਂ ਹੀ ਚੱਲ ਪੈਣਾ ਸਾਰਾ ਕੁਛ, ਅੰਦਰੋਂ ਹੀ ਆਏ ਪ੍ਰਗਟ ਹੋਣਾ। ਪਰ ਬਾਅਦ ਪਹਿਲਾਂ ਗੁਰੂ ਤੋਂ ਗਿਆਨ ਲੈਣਾ ਪੈਣਾ, ਗੁਰੂ ਦੇ ਗਿਆਨ ਦੇ ਨਾਲ ਹੀ ਬਾਹਰ ਆਉਣਾ ਜੀ। ਜਿਵੇਂ ਬੋਰ ਕਰਨ ਵਾਲੇ ਵੀਰ ਬੋਰ ਜਦੋਂ ਕਰਦੇ ਨੇ ਤੇ ਜਦੋਂ ਪਾਣੀ ਚੁਕਾਉਣਾ ਮੋਟਰ ਤੋਂ, ਤੇ ਉਦੋਂ ਪਹਿਲਾਂ 5-7 ਬਾਲਟੀਆਂ ਪਹਿਲਾਂ ਪਾਉਂਦੇ ਨੇ ਪਾਣੀ ਦੀਆਂ। ਹੈਗਾ ਅੰਦਰ ਹੀ ਆ ਪਾਣੀ, ਫੇਰ ਉਹ ਜਿੰਨਾ ਮਰਜ਼ੀ ਵਰਤੀ ਜਾ, ਫਿਰ ਚੱਲ ਪੈਂਦੀਆਂ ਧਾਰਾਂ ਪੈਣ ਲੱਗ ਜਾਂਦੀਆਂ, ਫੇਰ ਨਹੀਂ ਮੁੱਕਦਾ ਉਹ। ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਪਦਾਰਥ ਤੇਰੇ ਅੰਦਰ ਹੀ ਆ, ਪਰ ਉਹ ਚੱਲਣਾ ਭਾਈ ਗੁਰੂ ਦੇ ਗਿਆਨ ਨਾਲ ਹੈ। ਗੁਰੂ ਦਾ ਗਿਆਨ ਹਿਰਦੇ ਘਰ ਵਿੱਚ ਪਾ ਪਹਿਲਾਂ। ਮਹਾਰਾਜ ਕਹਿਣਾ ਕਰਦੇ ਨੇ, ਬਿਨ ਗੁਰ ਕਿਨੇ ਨਾ ਲੱਦਿਆ, ਅੰਧੇ ਭੌਂਕ ਮੋਏ ਕੂੜਿਆਰਾ। ਹੁਣ ਜੇ ਇਹ ਗੱਲ ਆਪਾਂ ਦੱਸਦੇ ਹਾਂ, ਆ ਮੇਰਾ ਸਪੀਕਰ ਦੀ ਸੁੱਚ ਅੰਦਰਲੀ ਬਾਹਰਲੀ ਕੱਟ ਦਿੰਦੇ ਆ। ਪਹਿਲਾਂ ਹੀ ਕਹਿੰਦੇ ਆ ਬਾਹਰਲੀ ਸੁੱਚ ਨਾ ਛੱਡ ਦਿਓ ਕਿਤੇ, ਕਿਉਂਕਿ ਸੱਚ ਦੀ ਗੱਲ ਨਾ ਕਿਸੇ ਕੋਲੇ ਪਹੁੰਚ ਜੇ।
ਇਹਨੂੰ ਗਿਆਨ ਨਹੀਂ ਸਮਝਦੇ। ਆਹ ਰਾਜਿਆਂ ਰਾਣਿਆਂ ਦੀਆਂ ਕਹਾਣੀਆਂ ਸੁਣਾਉਣ ਨੂੰ ਵਧੀਆ, ਇਹ ਚੰਗੀਆਂ ਨੇ। ਇਹਦੇ ਵਾਸਤੇ ਸਪੀਕਰ ਛੱਡ ਕੇ ਫਿਰ ਪੌਣਾ ਪੌਣਾ ਘੰਟਾ ਲੱਗਣਾ ਸੀ, 2-2 ਘੰਟੇ। ਜੇ ਗੁਰੂ ਦੀ ਗੱਲ ਕੋਈ ਇੱਕ ਪੰਕਤੀ ਸੁਣਾਉਣ ਦੀ ਕੋਸ਼ਿਸ਼ ਕਰਦਾ ਨਾ, ਗੁਰੂ ਦਾ ਪਿਆਰਾ ਕੋਈ ਭੈਣ ਆ ਚਾਹੇ ਭਾਈ ਆ, ਬਸ ਸਪੀਕਰ ਨਾ ਬਾਹਰ ਲੱਗਣ ਦੇਈਂ ਕਿਤੇ। ਇੱਥੋਂ ਤੱਕ ਆ ਸਾਡੇ ਦਿਮਾਗ ਦੇ ਵਿੱਚ ਸੋਚ। ਇੱਕ ਦਿਨ ਹੀ ਮੈਂ ਪੰਕਤੀ ਸੁਣਾਈ ਸੀ ਵੀ ਮਹਾਰਾਜ ਕਹਿੰਦੇ ਮੜੇ ਮਸਾਣ ਨਾ ਜਾਈਂ, ਵੀ ਮੜੀਆਂ ਮਸਾਣੀਆਂ ਤੇ ਜਾਣਾ ਨਹੀਂ, ਗੁਰੂ ਨੂੰ ਨਮਸਕਾਰ ਕਰਨੀ ਆ, ਜੋ ਅਰਦਾਸ ਬੇਨਤੀ ਕਰਨੀ ਆ ਗੁਰੂ ਅੱਗੇ ਕਰਨੀ ਆ। ਉਹ ਮੈਂ ਇੱਕ ਦਿਨ ਉਹ ਦੋ ਪੰਕਤੀਆਂ ਸੁਣਾਤੀਆਂ, ਉਹ ਦੂਜੇ ਦਿਨ ਮੇਰਾ ਸਪੀਕਰ ਦੀ ਸੁੱਚ ਛੱਡੀ ਨਹੀਂ ਇਹਨਾਂ ਨੇ, ਕਹਿਣ ਦੇ ਬਾਵਜੂਦ ਵੀ। ਕਹਿਣ ਦਾ ਮਤਲਬ ਆ ਵੀ ਸੱਚ ਦੀ ਗੱਲ ਨਾ ਕਿਸੇ ਕੋਲੇ ਪਹੁੰਚ ਜਾਏ। ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਮਹਾਰਾਜ ਸੱਚੇ ਪਾਤਸ਼ਾਹ ਨੇ ਡੈਫੀਨੇਸ਼ਨ ਦੱਸੀ ਆ। ਤੁਸੀਂ ਭਾਈ ਵੀ ਆ ਮਾਘ ਦੇ ਮਹੀਨੇ 'ਚ ਚੱਲ ਕਰ ਲਓ। ਮਾਘ ਦਾ ਮਹੀਨਾ ਸਦਾ ਮਾਘ ਦਾ ਮਹੀਨਾ ਚਾਹੀਦਾ ਸਾਡੇ ਕੋਲੇ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਸਵਾਸ ਸਵਾਸ ਜਪਣਾ, ਜਿੰਨੇ ਸਾਹ ਆ ਰਹੇ ਨੇ ਤੈਨੂੰ। ਸਾਰੀਆਂ ਘੜੀਆਂ ਮਹੂਰਤਾਂ ਸਾਰੀਆਂ ਭਲੀਆਂ ਨੇ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਸਤੇ। ਹੁਣ ਮਾਘ ਦੇ ਵਿੱਚ ਇੱਕ ਮਹੀਨਾ ਕਰ ਲਓ ਜੀ, ਬਸ 11 ਮਹੀਨੇ ਫਿਰ।